ਸਤਿ ਸ਼੍ਰੀ ਅਕਾਲ ਜੀ, ਵੀਡੀਓ ਵੇਖ ਰਹੇ ਆਪ ਸਭ ਨੂੰ ਜੀ ਆਇਆਂ ਨੂੰ। ਲੈ ਕੇ ਹਾਜ਼ਰ ਅੱਜ ਦੀ ਵੱਡੀ ਖਬਰ, ਬਾਦਲ ਧੜੇ ਤੋਂ ਖੁੱਸਣਗੇ ਚੋਣ ਨਿਸ਼ਾਨ ਤੱਕੜੀ ਤੇ ਦਫ਼ਤਰ। ਇਸ ਦੇ ਨਾਲ ਹੀ ਵੱਡੀ ਖਬਰ ਸਾਹਮਣੇ ਆਈ, ਸੁਖਬੀਰ ਨੂੰ ਸਤਾ ਰਿਹਾ ਮਹਾਰਾਸ਼ਟਰ ਵਾਲਾ ਫਾਰਮੂਲਾ। ਇਸ ਦੇ ਨਾਲ ਹੀ ਸ਼੍ਰੋਮਣੀ ਅਕਾਲੀ ਦਲ ਹੁਣ ਦੋ ਧੜਿਆਂ ਵਿੱਚ ਵੰਡਿਆ ਗਿਆ ਹੈ। ਇੱਕ ਧੜੇ ਦੀ ਕਮਾਨ ਸੁਖਬੀਰ ਬਾਦਲ ਦੇ ਹੱਥ ਹੈ ਤੇ ਦੂਜੇ ਧੜੇ ਦੀ ਗਿਆਨੀ ਹਰਪ੍ਰੀਤ ਸਿੰਘ ਦੇ ਪ੍ਰਧਾਨ ਜੋ ਚੁਣਿਆ ਗਿਆ ਹੈ। ਹੁਣ ਦੋਵੇਂ ਧੜਿਆਂ ਵਿਚਾਲੇ ਅਕਾਲੀ ਦਲ ਦੇ ਅਸਲ ਵਾਰਿਸ ਦੀ ਲੜਾਈ ਹੋਏਗੀ ਅਤੇ ਬਾਦਲ ਧੜਾ ਦਾਅਵਾ ਕਰ ਰਿਹਾ ਹੈ ਕਿ ਪਾਰਟੀ ਦੀ ਚੋਣ ਨਿਸ਼ਾਨ ਤੇ ਦਫ਼ਤਰ ਉਹਨਾਂ ਕੋਲ ਹੀ ਹੈ ਅਤੇ ਇਸ ਦੇ ਲਈ ਅਸਲ ਅਕਾਲੀ ਦਲ ਉਹਨਾਂ ਦਾ ਹੀ ਹੈ ਅਤੇ ਦੂਜੇ ਪਾਸੇ ਗਿਆਨੀ ਹਰਪ੍ਰੀਤ ਸਿੰਘ ਵੀ ਚੋਣ ਨਿਸ਼ਾਨ ਤੱਕੜੀ ਦੇ ਦਫ਼ਤਰ ਉੱਪਰ ਆਪਣਾ ਦਾਅਵਾ ਪੇਸ਼ ਕੀਤਾ ਹੈ ਅਤੇ ਇਸ ਤੋਂ ਤੈਅ ਹੈ ਕਿ ਗਿਆਨੀ ਹਰਪ੍ਰੀਤ ਸਿੰਘ ਦਾ ਧੜਾ ਚੋਣ ਨਿਸ਼ਾਨ ਤੱਕੜੀ ਲਈ ਲੜਾਈ ਲੜੇਗਾ। ਅਤੇ ਸਿਆਸੀ ਤੇ ਕਾਨੂੰਨ ਮਾਹਿਰਾਂ ਦਾ ਕਹਿਣਾ ਹੈ ਕਿ ਬਾਦਲ ਧੜੇ ਤੋਂ ਤੱਕੜੀ ਨਿਸ਼ਾਨ ਤੇ ਦਫ਼ਤਰ ਖੁੱਸ ਵੀ ਸਕਦਾ ਹੈ। ਇਸ ਪਿੱਛੇ ਦਲੀਲ ਇਹ ਹੈ ਕਿ ਇਸ ਵੇਲੇ ਅਕਾਲੀ ਦਲ ਦੇ ਸਿਰਫ ਤਿੰਨ ਵਿਧਾਇਕ ਹਨ, ਉਹਨਾਂ ਵਿੱਚੋਂ ਇੱਕ ਸੁਖਵਿੰਦਰ ਸਿੰਘ ਸੁੱਖੀ ਆਪ ਵਿੱਚ ਚਲੇ ਗਏ ਹਨ ਅਤੇ ਇਸ ਵੇਲੇ ਉਹ ਅਕਾਲੀ ਦਲ ਦੇ ਨਿਸ਼ਾਨਾਂ ਤੇ ਵਿਧਾਨ ਸਭਾ ਵਿੱਚ ਵਿਧਾਇਕ, ਉਹਨਾਂ ਦਾ ਅਸਤੀਫਾ ਸਵੀਕਾਰ ਨਹੀਂ ਕੀਤਾ ਗਿਆ। ਇਸ ਤੋਂ ਇਲਾਵਾ ਵਿਧਾਇਕ ਮਨਪ੍ਰੀਤ ਇਆਲੀਆ ਪਹਿਲਾਂ ਹੀ ਗਿਆਨੀ ਹਰਪ੍ਰੀਤ ਸਿੰਘ ਦੇ ਖੇਮੇ ਵਿੱਚ ਹਨ ਅਤੇ ਤੀਜੀ ਵਿਧਾਇਕ ਗਵੀਨ ਕੌਰ ਮਜੀਠੀਆ ਨੇ, ਉਹਨਾਂ ਸੁਖਬੀਰ ਬਾਦਲ ਦੀ ਰਿਸ਼ਤੇਦਾਰ ਤੇ ਮਜੀਠੀਆ ਦੀ ਪਤਨੀ ਹਨ ਅਤੇ ਮਜੀਠੀਆ ਤੇ ਸੁਖਬੀਰ ਵਿਚਕਾਰ ਵੀ ਹਾਲਾਤ ਗੜਬੜੀ ਗਏ ਹਨ ਅਤੇ ਜੇਕਰ ਤਿੰਨ ਵਿੱਚੋਂ ਦੋ ਵਿਧਾਇਕ ਇੱਕ ਧਿਰ ਨੂੰ ਵੋਟ ਦੇ ਦਿੰਦੇ ਹਨ ਤਾਂ ਚੋਣ ਕਮਿਸ਼ਨ ਇਸ ਹੱਕਦਾਰ ਸਮਝਣਗੇ ਤੇ ਮਾਨਤਾ ਦੇਣਗੇ। ਇਸ ਲਈ ਬਾਦਲ ਧੜੇ ਨੂੰ ਤੱਕੜੀ ਨਿਸ਼ਾਨ ਤੋਂ ਦਫ਼ਤਰ ਖੁੱਸਣ ਦੇ ਆਸਾਰ ਹਨ। ਇਸ ਕਾਨੂੰਨੀ ਨੁਕਤੇ ਨੂੰ ਲੈ ਕੇ ਗਿਆਨੀ ਹਰਪ੍ਰੀਤ ਸਿੰਘ ਦਾ ਧੜਾ ਸੁਖਬੀਰ ਬਾਦਲ ਨੂੰ ਘੇਰਨ ਦੀਆਂ ਤਿਆਰੀਆਂ ਕਰ ਰਿਹਾ ਹੈ। ਸੂਤਰਾਂ ਮੁਤਾਬਿਕ ਆਉਣ ਵਾਲੇ ਦਿਨਾਂ ਵਿੱਚ ਬੈਂਕ ਖਾਤੇ ਖੋਲ੍ਹਣ ਤੋਂ ਲੈ ਕੇ ਲੈਟਰ ਪੈਡ ਛਾਪਣ ਤੱਕ ਸਭ ਕੁਝ ਕੀਤਾ ਜਾ ਰਿਹਾ ਹੈ। ਜੇਕਰ ਬਾਦਲ ਧੜਾ ਇਸ ਮਾਮਲੇ ਵਿੱਚ ਸ਼ਿਕਾਇਤ ਲੈ ਕੇ ਚੋਣ ਕਮਿਸ਼ਨ ਕੋਲ ਜਾਂਦਾ ਹੈ ਤਾਂ ਦੋਵੇਂ ਧਿਰਾਂ ਮੈਂਬਰਸ਼ਿਪ ਦਾ ਦਾਅਵਾ ਕਰਨਗੀਆਂ, ਫਿਰ ਮਾਮਲੇ ਚੋਣ ਕਮਿਸ਼ਨ ਕੋਲ ਫਸ ਜਾਣਗੇ ਅਤੇ ਗਿਆਨੀ ਹਰਪ੍ਰੀਤ ਸਿੰਘ ਦਾ ਧੜਾ ਪੰਦਰਾਂ ਲੱਖ ਮੈਂਬਰਸ਼ਿਪ ਦੇ ਪੂਰੇ ਦਸਤਾਵੇਜ਼ ਕਮਿਸ਼ਨ ਨੂੰ ਭੇਜੇਗਾ ਅਤੇ ਦਾਅਵਾ ਕਰੇਗਾ ਕਿ ਉਹਨਾਂ ਦਾ ਅਕਾਲੀ ਦਲ ਹੀ ਅਸਲੀ ਹੈ।